ਸਾਰੇ ਸਿੱਖਾਂ ਲਈ ਨਹੀਂ, ਖਾਲੀ ਪੰਜਾਬੀਆਂ ਲਈ ਵੀ, ਵੀ ਤੁਹਾਡੀ ਹੋਂਦ ਖਤਰੇ 'ਚ ਆ। ਇਸ ਕਰਕੇ ਆਪਾਂ ਨੂੰ ਜਾਗਣਾ ਪਊਗਾ। ਚੰਬੜਾ 'ਚ ਵਾਪਰ ਰਹੀ ਆ, ਦੋ ਨੌਜਵਾਨਾਂ ਦਾ ਪ੍ਰਵਾਸੀਆਂ ਨੇ ਕਤਲ ਕਰ ਦਿੱਤਾ। ਜੋ ਸਾਡੇ ਮਸਲੇ ਆ ਜਾਂ ਆਉਣ ਵਾਲਾ ਸਮਾਂ ਜਿੱਦਾਂ ਦਾ ਆ ਰਿਹਾ, ਅੰਮ੍ਰਿਤਪਾਲ ਸਿੰਘ ਉਹਦੇ ਵਾਸਤੇ ਅਗਾਹ ਕਰ ਰਹੇ ਲੋਕ, ਨਾ ਕਿ ਉਹ ਨਸ਼ੇ ਖਾ ਕੇ, ਨਸ਼ੇ ਲੋਕ ਟੀਕੇ ਲਾ ਲਾ ਕੇ ਤੇ ਗਲੀਆਂ ਨਾਲੀਆਂ 'ਚ ਖੜਕ ਆਪਣੇ ਮਾਂ-ਬਾਪ ਦੀ ਵੀ ਇੱਜ਼ਤ ਖਰਾਬ ਕਰਨ, ਸਾਡੀ ਕੌਮ ਦਾ ਵੀ ਨਾਮ ਬਦਨਾਮ ਹੋਵੇ। ਤੇ ਸਾਡੇ ਆਪਣੇ ਕੁਝ ਲੋਕਾਂ ਨੂੰ ਬਹੁਤ ਤਕਲੀਫ ਸੀ। ਇਹ ਮੇਰੇ ਖਿਆਲ ਹੈ ਕਿ ਸਾਰਿਆਂ ਨੇ ਰਲ ਮਿਲ ਕੇ ਉਹ ਜੋ ਚਾਲ ਖੇਡੀ, ਉਹ ਉਹਨਾਂ ਨੂੰ ਇਹ ਉਸ ਚੱਕਰ 'ਚ ਫਸਾਇਆ ਗਿਆ। ਮੇਰੇ ਖਿਆਲ ਹੈ ਕਿ ਕੁਝ ਚੀਜ਼ਾਂ ਇਹੋ ਜਿਹੀਆਂ ਵਾਪਰ ਰਹੀਆਂ ਕਿ ਉਹ ਸਾਡੇ ਨੌਜਵਾਨਾਂ ਪ੍ਰਕੋਪ ਕਰਕੇ ਉਹਨਾਂ ਦਾ ਸ਼ਿਕਾਰ ਖੇਡਣਾ ਚਾਹ ਰਿਹਾ। ਇਹ ਤੇ ਦੇਖੋ ਕਿ ਸਰਕਾਰਾਂ ਦੀ ਧੱਕੇਸ਼ਾਹੀ ਹੈ ਕਿ ਇੱਕ ਪੰਜਾਬ ਤੋਂ ਸਭ ਤੋਂ ਵੱਧ ਤਾਦਾਦ 'ਚ ਵੋਟਾਂ ਲੈ ਕੇ ਜਿੱਤਣ ਵਾਲੇ ਬੰਦੇ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਤੇ ਜਿਹੜੇ ਕੋਈ ਐਡੇ ਐਡੇ ਜੁਰਮ ਵਾਲੇ ਬੰਦੇ ਉਹਨਾਂ ਨੂੰ ਤੁਸੀਂ ਪਰੋਲਾਂ 'ਤੇ ਲਿਆ ਕੇ ਉਹਨਾਂ ਨੂੰ ਬੜੇ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ ਕਿ ਤੁਸੀਂ ਜੋ ਮਰਜ਼ੀ ਕਰੋ। ਜੇ ਕੋਈ ਸਾਡਾ ਆਗੂ ਇਹ ਬਸ ਮਸਲੇ 'ਤੇ ਗੱਲ ਕਰਦਾ, ਮੇਰੇ ਖਿਆਲ ਪਿੱਛੇ ਜੇ ਸੁਖਪਾਲ ਖਹਿਰਾ ਨੇ ਕੀਤੀ ਸੀ ਤੇ ਉਸ ਟਾਈਮ 'ਤੇ ਵੀ ਸਾਰੀਆਂ ਪਾਰਟੀਆਂ ਉਹਨਾਂ ਦੇ ਪਿੱਛੇ ਪੈ ਗਈਆਂ। ਦੂਜੀਆਂ ਸਟੇਟਾਂ ਨੂੰ ਆਪਣੇ ਹੱਕਾਂ ਖਾਤਰ ਕੋਈ ਇਹੋ ਜਿਹਾ ਕਾਨੂੰਨ ਨਾ ਲਿਆ ਸਕੇ ਜਿਹੜਾ ਹਿਮਾਚਲ 'ਚ ਚੱਲ ਰਿਹਾ। ਮੇਰਾ ਖਿਆਲ ਹੈ ਕਿ ਉਹ ਚੀਜ਼ਾਂ ਨੂੰ ਖਾਲਸਾ ਨਾਲ ਜੋੜ ਕੇ ਉਹ ਮਸਲੇ ਨੂੰ ਠੰਡੇ ਬਸਤੇ 'ਚ ਪਾਉਣ ਦੀ ਗੱਲ ਕੀਤੀ ਜਾਂਦੀ, ਜਾਣ ਕੇ ਟਾਰਗੇਟ ਕੀਤਾ ਜਾਂਦਾ।
ਇਹ ਜਾਣ ਕੇ ਟਾਰਗੇਟ ਕੀਤਾ ਹੈ। ਪੰਜਾਬ ਕਿੱਧਰ ਨੂੰ ਜਾ ਰਿਹਾ, ਪ੍ਰਵਾਸ ਵੱਧ ਰਿਹਾ, ਠੀਕ, ਪ੍ਰਵਾਸੀ ਆ ਰਹੇ ਨੇ ਬਹੁਤ ਜ਼ਿਆਦਾ, ਇਸ ਤਰੀਕੇ ਦੇ ਸਵਾਲ ਬਹੁਤ ਵੱਡੇ ਨੇ। ਕਹਿੰਦੇ ਅੰਮ੍ਰਿਤਪਾਲ ਲੱਗੇ ਹੋਏ ਸੀਗੇ, ਨਸ਼ਿਆਂ ਦੇ ਉੱਤੇ ਠੱਲ ਪਾ ਰਹੇ ਸੀਗੇ, ਕੁਛ ਇਸ ਤਰੀਕੇ ਨਾਲ ਕਈਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੁਸੀਂ ਕਿਵੇਂ ਦੇਖਦੇ ਹੋ, ਪ੍ਰਵਾਸ ਵਾਕਈ ਜਿਹੜਾ ਇੱਥੇ ਪ੍ਰਵਾਸੀ ਭਾਰੀ ਹੋਏ ਨੇ ਪੰਜਾਬ ਦੇ ਵਿੱਚ, ਜਾਂ ਫਿਰ ਇਹ ਹਊਆ ਹੈ?
ਨਹੀਂ, ਇਹ ਜੀ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਇਹ ਸਭ ਤੋਂ ਪਹਿਲਾਂ ਉਹਨਾਂ ਨੇ ਆਗਾਹ ਕੀਤਾ ਸੀ, ਮੁਹਿੰਮ ਸ਼ੁਰੂ ਕੀਤੀ ਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਖਤਰਨਾਕ ਹੋ ਸਕਦਾ।
ਮੁਹਿੰਮ ਸ਼ੁਰੂ ਕੀਤੀ। ਕਈ ਦਿਨਾਂ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿਸ ਤਰੀਕੇ ਦਾ ਮਾਹੌਲ ਕ੍ਰੀਏਟ ਹੋ ਰਿਹਾ ਪੰਜਾਬ ਦੇ ਵਿੱਚ, ਭਾਵੇਂ ਉਹ ਪ੍ਰਵਾਸੀਆਂ ਦਾ ਨਾਮ ਆ ਜਾਂਦਾ, ਪਰ ਦੂਜੇ ਪਾਸੇ ਜਦੋਂ ਕਹਿੰਦੇ ਸਿੰਘ ਸੱਜ ਰਹੇ ਨੇ, ਨੌਜਵਾਨ ਅੰਮ੍ਰਿਤ ਛਕ ਰਹੇ ਨੇ, ਦੂਜੇ ਪਾਸੇ ਅੰਮ੍ਰਿਤਪਾਲ ਦਾ ਨਾਮ ਆ ਜਾਂਦਾ। ਸੰਸਦ ਮੈਂਬਰ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਪਿਤਾ ਕੌਮੀ ਇਨਸਾਫ ਮੋਰਚਾ ਦੇ ਵਿੱਚ ਪਹੁੰਚੇ ਹੋਏ ਨੇ, ਬਾਪੂ ਤਰਸੇਮ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਦੂਹਨ ਸਾਹਿਬ ਵੀ ਸਾਡੇ ਨਾਲ ਨੇ, ਕਿਉਂਕਿ ਸਾਰਾ ਕੁਝ ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ, ਆਉਣ ਵਾਲੀ ਸਥਿਤੀ ਕੀ ਹੈ, ਕਿਸ ਤਰੀਕੇ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਤੇ ਅੰਮ੍ਰਿਤਪਾਲ ਹੋਰਾਂ ਦੀ ਕੀ ਸਥਿਤੀ ਹੈ, ਕੀ ਗੱਲਬਾਤ ਚੱਲ ਰਹੀ ਹੈ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਇਹ ਵੀ ਪੁੱਛਣ ਦੀ ਕੋਸ਼ਿਸ਼ ਕਰਨਾ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੌਮੀ ਇਨਸਾਫ ਮੋਰਚਾ ਦੇ ਵਿੱਚ ਸ਼ਿਰਕਤ ਕੀਤੀ ਹੈ, ਪਹੁੰਚੇ ਹੋ। ਅੰਮ੍ਰਿਤਪਾਲ ਸਿੰਘ ਵੀ ਆਏ ਸੀਗੇ, ਉਸ ਵੇਲੇ ਬਹੁਤ ਇਕੱਤਰਤਾ ਹੋਈ ਸੀਗੀ, ਉਸ ਵੇਲੇ ਦਾ ਤਾਂ ਹੁਣ ਦਾ ਕੀ ਫਰਕ ਮਹਿਸੂਸ ਕਰ ਰਹੇ ਹੋ, ਇੱਥੇ ਆਏ ਹੋ ਤੁਸੀਂ?
ਇਹ ਜੀ ਕੌਮੀ ਇਨਸਾਫ ਮੋਰਚਾ ਜਿਹੜਾ ਸਾਡੇ ਕੌਮੀ ਯੋਧਿਆਂ ਦੀ ਰਿਹਾਈ ਵਾਸਤੇ ਲੱਗਾ ਹੋਇਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਹਰੇਕ ਸਿੱਖ ਕਿਤੇ ਵੀ ਬੈਠਾ ਜਾਂ ਕੋਈ ਪੰਜਾਬ ਦੇ ਵਾਸੀ ਆ, ਉਹਨਾਂ ਨੇ ਪੰਜਾਬ ਦੀ ਆਨ ਸ਼ਾਨ ਲਈ ਉਹਨਾਂ ਨੇ ਉਹ ਜ਼ੁਲਮ ਨੂੰ ਠੱਲ ਪਾਈ ਤੇ ਉਹ ਸਾਡੇ ਖਾਤਰ ਹੀ ਉਹ ਜੇਲ੍ਹਾਂ 'ਚ ਬੈਠੇ ਆ। ਇਸ ਕਰਕੇ ਹਰੇਕ ਦਾ ਫਰਜ਼ ਬਣਦਾ ਕਿ ਉਹ ਇਸ ਮੋਰਚੇ ਨੂੰ ਉਹਨਾਂ ਦੀ ਰਿਹਾਈ ਲਈ ਜਿੰਨਾ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰ ਸਕਦਾ ਉਹ ਕਰੇ। ਤੇ ਇਸ ਕਰਕੇ ਅਸੀਂ ਵੀ ਆਪਣਾ ਫਰਜ਼ ਸਮਝਦਿਆਂ ਹੋਇਆਂ ਤੇ ਉਹਨਾਂ ਦਾ ਜੋ ਕਾਲ ਦਿੱਤੀ ਗਈ ਸੀ ਅਸੀਂ ਵੀ ਹਾਜ਼ਰੀ ਭਰੀ ਆ, ਤੇ ਅਸੀਂ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਜੋ ਰਣਨੀਤੀ ਉਲੀਕਣਗੇ, ਉਹਦੇ ਤਹਿਤ ਜਦੋਂ ਵੀ ਉਹ ਸਾਨੂੰ ਆਵਾਜ਼ ਮਾਰਨਗੇ, ਅਸੀਂ ਉਹਨਾਂ ਨਾਲ ਸਹਿਯੋਗ ਕਰਨ ਵਾਸਤੇ ਤਿਆਰ।
ਸਵਾਲ ਬਹੁਤ ਵੱਡੇ ਨੇ, ਪੰਜਾਬ ਕਿੱਧਰ ਨੂੰ ਜਾ ਰਿਹਾ, ਪ੍ਰਵਾਸ ਵੱਧ ਰਿਹਾ, ਠੀਕ, ਪ੍ਰਵਾਸੀ ਆ ਰਹੇ ਨੇ ਬਹੁਤ ਜ਼ਿਆਦਾ, ਇਸ ਤਰੀਕੇ ਦੇ ਸਵਾਲ ਬਹੁਤ ਵੱਡੇ ਨੇ। ਕਹਿੰਦੇ ਅੰਮ੍ਰਿਤਪਾਲ ਲੱਗੇ ਹੋਏ ਸੀਗੇ, ਨਸ਼ਿਆਂ ਦੇ ਉੱਤੇ ਠੱਲ ਪਾ ਰਹੇ ਸੀਗੇ, ਕੁਛ ਇਸ ਤਰੀਕੇ ਨਾਲ ਕਈਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੁਸੀਂ ਕਿਵੇਂ ਦੇਖਦੇ ਹੋ, ਪ੍ਰਵਾਸ ਵਾਕਈ ਜਿਹੜਾ ਇੱਥੇ ਪ੍ਰਵਾਸੀ ਭਾਰੀ ਹੋਏ ਨੇ ਪੰਜਾਬ ਦੇ ਵਿੱਚ ਜਾਂ ਫਿਰ ਇਹ ਹਊਆ ਹੈ?
ਨਹੀਂ, ਇਹ ਜੀ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਇਹ ਸਭ ਤੋਂ ਪਹਿਲਾਂ ਉਹਨਾਂ ਨੇ ਆਗਾਹ ਕੀਤਾ ਸੀ, ਉਹ ਮੁਹਿੰਮ ਸ਼ੁਰੂ ਕੀਤੀ ਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਖਤਰਨਾਕ ਹੋ ਸਕਦਾ, ਸਾਰੇ ਸਿੱਖਾਂ ਲਈ ਨਹੀਂ, ਖਾਲੀ ਪੰਜਾਬੀਆਂ ਲਈ ਵੀ, ਵੀ ਤੁਹਾਡੀ ਹੋਂਦ ਖਤਰੇ 'ਚ ਆ, ਇਸ ਕਰਕੇ ਆਪਾਂ ਨੂੰ ਜਾਗਣਾ ਪਊਗਾ।
ਮੁਹਿੰਮ ਸ਼ੁਰੂ ਕੀਤੀ ਸੀ।
ਤੇ ਹੁਣ ਜਿਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ, ਕੁੰਬੜਾ 'ਚ ਵਾਪਰ ਰਹੀ ਆ, ਦੋ ਨੌਜਵਾਨਾਂ ਦਾ ਪ੍ਰਵਾਸੀਆਂ ਨੇ ਕਤਲ ਕਰ ਦਿੱਤਾ, ਤੇ ਬਾਕੀ ਹੋਰ ਵੀ ਦਿਨ ਬ ਦਿਨ ਕੋਈ ਨਾ ਕੋਈ ਇਹੋ ਜਿਹੀਆਂ ਘਟਨਾ ਸਾਹਮਣੇ ਆ ਰਹੀਆਂ, ਤੇ ਉਹ ਤੋਂ ਸਾਡੇ ਪੰਜਾਬੀਆਂ ਨੂੰ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਆ, ਤੇ ਉਹਨਾਂ ਨੂੰ ਇੱਕ ਹੋ ਕੇ ਇਸ ਚੀਜ਼ ਤੇ ਜੇ ਕੋਈ ਸਾਡਾ ਆਗੂ ਇਹ ਬਸ ਮਸਲੇ ਤੇ ਗੱਲ ਕਰਦਾ, ਮੇਰੇ ਖਿਆਲ ਪਿੱਛੇ ਜੇ ਸੁਖਪਾਲ ਖਹਿਰਾ ਨੇ ਕੀਤੀ ਸੀ ਤੇ ਉਸ ਟਾਈਮ ਤੇ ਵੀ ਸਾਰੀਆਂ ਪਾਰਟੀਆਂ ਉਹਨਾਂ ਦੇ ਪਿੱਛੇ ਪੈ ਗਈਆਂ ਸੀ। ਉਹ ਜਿੱਦਾਂ ਅੱਖਾਂ ਮੀਟਣ ਵਾਲੀ ਗੱਲ ਕਰ ਰਹੇ ਆ, ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੋ ਜਾਊਗਾ ਜੇ ਅਸੀਂ ਨਾ ਜਾਗੇ ਜਾਂ ਨਾ ਅਸੀਂ ਦੂਜੀਆਂ ਸਟੇਟਾਂ ਨੂੰ ਆਪਣੇ ਹੱਕਾਂ ਖਾਤਰ ਕੋਈ ਇਹੋ ਜਿਹਾ ਕਾਨੂੰਨ ਨਾ ਲਿਆ ਸਕੇ ਜਿਹੜਾ ਹਿਮਾਚਲ 'ਚ ਚੱਲ ਰਿਹਾ, ਉੱਤਰਾਖੰਡ 'ਚ ਹੋਇਆ, ਗੁਜਰਾਤ 'ਚ ਆ, ਰਾਜਸਥਾਨ 'ਚ ਆ, ਉਹੋ ਜਿਹਾ ਕਾਨੂੰਨ ਸਾਨੂੰ ਵੀ ਇਹ ਪੰਜਾਬ ਦੀ ਹੋਂਦ ਨੂੰ ਬਚਾਉਣ ਵਾਸਤੇ ਛੇਤੀ ਤੋਂ ਛੇਤੀ ਸਾਰੀਆਂ ਪਾਰਟੀਆਂ ਨੂੰ ਧੜੇਬਾਜ਼ੀ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮ ਜਾਤ ਤੋਂ ਉੱਪਰ ਉੱਠ ਕੇ ਬਣਾਉਣਾ ਚਾਹੀਦਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਖਹਿਰਾ ਸਾਹਿਬ ਹੋਰਾਂ ਦਾ ਜ਼ਿਕਰ ਕੀਤਾ, ਕਈ ਲੋਕ ਇਹ ਟਿੱਪਣੀ ਕਰ ਦਿੰਦੇ ਨੇ ਕਿ ਜਿਹੜਾ ਖਹਿਰਾ ਸਾਹਿਬ ਹੋਰਾਂ ਦਾ ਢੰਗ ਹੈ, ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਰੱਖ ਰਹੇ ਨੇ, ਸਪੀਕਰ ਨੂੰ ਮਿਲ ਰਹੇ ਨੇ, ਉਹ ਮੰਗ ਪੱਤਰ ਦੇ ਰਹੇ ਨੇ ਕਿ ਬਿੱਲ ਇਸ ਤਰੀਕੇ ਨਾਲ ਹੋਣਾ ਚਾਹੀਦਾ। ਪਰ ਕਹਿੰਦੇ ਜੋ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਢੰਗ ਹੈ, ਸਿੱਧੇ ਤਰੀਕੇ ਨਾਲ ਕਹਿਣਾ ਕਿ ਇੱਥੇ ਇਹ ਨਹੀਂ ਚੱਲੇਗਾ, ਜੇ ਕਿਸੇ ਨੇ ਬੀੜੀ ਵੇਚੀ, ਤੰਬਾਕੂ ਵੇਚੀ, ਇਹ ਨਹੀਂ ਚੱਲੇਗਾ। ਦੂਜਾ ਕਿ ਉਹਨਾਂ ਦਾ ਢੰਗ ਇਹ ਹੈ ਕਿ ਖਾਲਿਸਤਾਨ ਦੇ ਵੱਲ ਜਾ ਰਹੇ ਨੇ, ਇਹ ਇਸ ਤਰੀਕੇ ਨਾਲ ਕੰਪੇਅਰ ਕੀਤਾ ਜਾਂਦਾ। ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਉਹ ਚੀਜ਼ਾਂ ਨੂੰ ਖਾਲਸਾ ਨਾਲ ਜੋੜ ਕੇ ਉਹ ਮਸਲੇ ਨੂੰ ਠੰਡੇ ਬਸਤੇ 'ਚ ਪਾਉਣ ਦੀ ਗੱਲ ਕੀਤੀ ਜਾਂਦੀ, ਜਾਣ ਕੇ ਟਾਰਗੇਟ ਕੀਤਾ ਜਾਂਦਾ।
ਇਹ ਜਾਣ ਕੇ ਟਾਰਗੇਟ ਕੀਤਾ ਹੈ।
ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜਿਹੜੇ ਜੋ ਸਾਡੇ ਮਸਲੇ ਆ ਜਾਂ ਆਉਣ ਵਾਲਾ ਸਮਾਂ ਜਿੱਦਾਂ ਦਾ ਆ ਰਿਹਾ, ਅੰਮ੍ਰਿਤਪਾਲ ਸਿੰਘ ਉਹਦੇ ਵਾਸਤੇ ਅਗਾਹ ਕਰ ਰਹੇ ਲੋਕਾਂ ਨੂੰ ਵੀ ਸਾਡੀ ਨੌਜਵਾਨੀ ਨਸ਼ਿਆਂ 'ਚ ਜਾ ਰਹੀ, ਉਹਨੂੰ ਬਚਾਉਣਾ ਵਾ, ਸਾਡੇ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਨੌਜਵਾਨਾਂ ਨੂੰ ਸਿੱਧੇ ਰਸਤੇ 'ਤੇ ਪਾ ਕੇ ਉਹਨਾਂ ਨੂੰ ਚੰਗੇ ਐਜੂਕੇਟਡ ਕਰਕੇ ਉਹਨਾਂ ਨੂੰ ਆਪਾਂ ਆਪਣੇ ਕੌਮ ਦੇ ਹਿੱਤ 'ਚ ਉਹਨਾਂ ਨੂੰ ਵਰਤੀਏ, ਨਾ ਕਿ ਉਹ ਨਸ਼ੇ ਖਾ ਕੇ, ਨਸ਼ੇ ਲੋਕ ਟੀਕੇ ਲਾ ਲਾ ਕੇ ਤੇ ਗਲੀਆਂ ਨਾਲੀਆਂ 'ਚ ਖੜ੍ਹ ਕੇ ਆਪਣੇ ਮਾਂ ਬਾਪ ਦੀ ਵੀ ਇੱਜ਼ਤ ਖਰਾਬ ਕਰਨ, ਸਾਡੀ ਕੌਮ ਦਾ ਵੀ ਨਾਮ ਬਦਨਾਮ ਹੋਵੇ। ਇਸ ਕਰਕੇ ਅੰਮ੍ਰਿਤਪਾਲ ਤੇ ਇਸ ਪਾਸੇ ਕੰਮ ਕਰ ਰਿਹਾ ਸੀ, ਪਰ ਇਹ ਚੀਜ਼ ਹੈ ਕਿ ਸਾਡੇ ਉਹਨਾਂ ਨੂੰ ਇਸ ਚੀਜ਼ ਦਾ ਸਮਰਥਨ ਵੀ ਬਹੁਤ ਮਿਲ ਰਿਹਾ ਸੀ ਤੇ ਸਾਡੇ ਆਪਣੇ ਕੁਛ ਲੋਕਾਂ ਨੂੰ ਬਹੁਤ ਤਕਲੀਫ ਸੀ। ਇਹ ਮੇਰਾ ਖਿਆਲ ਹੈ ਕਿ ਸਾਰਿਆਂ ਨੇ ਰਲ ਮਿਲ ਕੇ ਉਹ ਜੋ ਚਾਲ ਖੇਡੀ, ਉਹ ਉਹਨਾਂ ਨੂੰ ਇਹ ਉਸ ਚੱਕਰ 'ਚ ਫਸਾਇਆ ਗਿਆ ਤੇ ਪਰ ਫਿਰ ਵੀ ਲੋਕ ਉਹਨਾਂ ਦੇ ਨਾਲ ਹੈ। ਲੋਕਾਂ ਨੇ ਅੱਜ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਤੇ ਉਹ 'ਚ ਉਹਨਾਂ ਦੱਸ ਦਿੱਤਾ ਕਿ ਅਸੀਂ ਅੰਮ੍ਰਿਤਪਾਲ ਦੇ ਜੋ ਖਿਆਲ ਆ ਜਾਂ ਉਹਨਾਂ ਦੇ ਵਿਚਾਰ ਆ, ਅਸੀਂ ਉਹਨਾਂ ਨੂੰ ਸਹਿਮਤ ਹਾਂ ਉਹਨਾਂ ਨਾਲ। ਉਹਨਾਂ ਨੇ ਬਹੁਤ ਵੱਡੀ ਤਾਦਾਦ 'ਚ ਉਹਨਾਂ ਨੂੰ ਜਿਤਾ ਕੇ ਇਹ ਇੱਕ ਕਰ ਦਿੱਤਾ। ਤੇ ਮੇਰਾ ਖਿਆਲ ਸਾਡੀ ਅੱਜ ਹੁਣ ਚਾਰ ਜਿਮਨੀ ਚੋਣਾਂ ਵੀ ਹੋ ਕੇ ਹਟੀਆਂ, ਉਹਦੇ 'ਚ ਮੇਰਾ ਖਿਆਲ ਹੈ ਕਿ ਸਿੱਖ ਪੰਥ ਦੀ ਜਿਹੜੀ ਨੁਮਾਇੰਦਗੀ ਕਰਨ ਵਾਲੀਆਂ ਧਿਰਾਂ ਸੀ, ਉਹਨਾਂ ਨੂੰ ਵੀ ਲੋਕਾਂ ਨੇ ਸਵੀਕਾਰ ਨਹੀਂ ਕੀਤਾ।
ਤੇ ਇਸ ਕਰਕੇ ਹੁਣ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਜੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਾ ਚਾਹੀਦਾ, ਉਹਨਾਂ ਨੂੰ ਵੀ ਮੇਰਾ ਖਿਆਲ ਹੈ ਕਿ ਆਪਣੀ ਹਉਮੈ ਹੰਕਾਰ ਤੇ ਆਪਣੇ ਅਹੁਦਿਆਂ ਦਾ ਤਿਆਗ ਕਰਕੇ ਜਿਨ੍ਹਾਂ ਨੂੰ ਲੋਕ ਸਵੀਕਾਰ ਕਰਦੇ ਉਹਨਾਂ ਦੇ ਪਿੱਛੇ ਲੱਗ ਕੇ ਕੌਮ ਦੀ ਚੜ੍ਹਦੀ ਕਲਾ ਲਈ ਆਪਾਂ ਅੱਗੇ ਵਧੀਏ।
ਬਿਲਕੁਲ ਜੀ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਹੋਰੀ ਮੈਂਬਰ ਆਫ ਪਾਰਲੀਮੈਂਟ ਨੇ ਖਡੂਰ ਸਾਹਿਬ ਦੇ ਉੱਤੋਂ, ਅਜਿਹੀਆਂ ਘਟਨਾ ਕਹਿੰਦੇ ਪਹਿਲਾਂ ਕਦੇ ਨਹੀਂ ਵਾਪਰੀਆਂ। 84 ਲੋਕਾਂ ਨੇ ਹੰਢਾਈ, ਸਿੱਖ ਕੌਮ ਨੇ ਹੰਢਾਈ, ਬਹੁਤ ਸੰਤਾਪ ਸੀਗਾ। 47 ਦਾ ਵੀ ਸੰਤਾਪ ਸੀਗਾ, ਉਸ ਤੋਂ ਬਾਅਦ ਵੀ 91, 92, 93 ਦੇ ਵਿੱਚ ਲਗਾਤਾਰ ਕਹਿੰਦੇ ਸਿੱਖਾਂ ਨਾਲ ਧੱਕਾ ਆਇਆ। ਇੱਕ ਵੀਡੀਓ ਬੜਾ ਵਾਇਰਲ ਹੋਇਆ ਸੀਗਾ ਧਮਕ ਬੇਸ ਜਿਹਨੂੰ ਮੁੱਖ ਮੰਤਰੀ ਕਹਿੰਦੇ ਆ ਨੌਜਵਾਨ ਦੀ, ਉਹਨੂੰ ਕੇਸਾਂ ਤੋਂ ਫੜ ਕੇ ਜਿਹੜਾ ਘੜੀਸਿਆ ਗਿਆ। ਹਾਲਾਂਕਿ ਤੁਸੀਂ ਥਾਣੇ ਦੇ ਵਿੱਚ ਵੀ ਗਏ, ਸਾਰਾ ਕੁਝ ਕੀਤਾ। ਕੀ ਲੱਗਦਾ ਕਿ ਇਹ ਚੀਜ਼ਾਂ ਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਨੂੰ ਇਹ ਚੀਜ਼ਾਂ ਦੇ ਨਾਲ?
ਮੇਰੇ ਖਿਆਲ ਹੈ ਕਿ ਕੁਝ ਚੀਜ਼ਾਂ ਇਹੋ ਜਿਹੀਆਂ ਵਾਪਰ ਰਹੀਆਂ ਕਿ ਉਹ ਸਾਡੇ ਨੌਜਵਾਨਾਂ ਨੂੰ ਪ੍ਰਕੋਪ ਕਰਕੇ ਉਹਨਾਂ ਦਾ ਸ਼ਿਕਾਰ ਖੇਡਣਾ ਚਾਹ ਰਹੇ, ਉਹ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ। ਤੇ ਸਾਨੂੰ ਵੀ ਸਾਰਿਆਂ ਨੂੰ ਆਪਸ ਵਿੱਚ ਮਿਲ ਜੁਲ ਕੇ ਇਹਨਾਂ ਚੀਜ਼ਾਂ ਨੂੰ ਬੜੇ ਠੰਡੇ ਦਿਮਾਗ ਨਾਲ ਵਿਚਰਨ ਦੀ ਲੋੜ ਆ। ਜੇ ਪੁਲਿਸ ਵਾਲੇ ਆ ਤੇ ਉਹਨਾਂ ਨੂੰ ਵੀ ਅਸੀਂ ਤੇ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ, ਕੋਈ ਇਹੋ ਜਿਹੀ ਗੱਲ ਨਾ ਕਰਨੀ ਪਵੇ ਜਿੱਦਾਂ ਉਹਨਾਂ ਨੇ ਮੁੜ ਕੇ ਉਹਨਾਂ ਨੂੰ ਮਾਫੀ ਮੰਗਣੀ ਪਈ ਜਾਂ ਇਹੋ ਜਿਹੇ ਹਾਲਾਤ, ਕਿ ਉਹ ਵੀ ਸਾਡੇ ਬੱਚੇ ਆ। ਪਰ ਸਾਨੂੰ ਸਾਰਿਆਂ ਨੂੰ ਆਪੋ ਆਪਣੀ ਡਿਊਟੀ, ਆਪੋ ਆਪਣੇ ਫਰਜ਼ ਸਾਰੇ ਜੇ ਅਸੀਂ ਸਮਝੀਏ, ਸੰਭਾਲੀਏ ਤੇ ਉਹ ਜਿਹੜਾ ਮੁੱਖ ਮੰਤਰੀ ਸੀ ਉਹਦੇ ਕੁਛ ਦਿਮਾਗੀ ਪਰੇਸ਼ਾਨੀ ਵੀ ਸੀਗੀ ਤੇ ਕੁਛ ਇਹੋ ਜਿਹੀਆਂ ਜੋ ਉਹਦੇ ਪਿੰਡ ਦੇ ਅਸੀਂ ਹਾਲਾਤ ਜਾ ਕੇ ਉੱਥੇ ਪੂਰੀ ਜਾਂਚ ਕੀਤੀ ਤੇ ਉਹਨਾਂ ਨੇ ਚਲੋ ਠੀਕ ਇੱਕ ਪਿੰਡ ਦੇ ਲੋਕਾਂ ਨੇ ਸਵੀਕਾਰ ਕਰ ਲਿਆ, ਉਹਨਾਂ ਦੀ ਮਾਫੀ ਨੂੰ ਪ੍ਰਵਾਨ ਕਰ ਲਿਆ। ਤੇ ਅਸੀਂ ਕਹਿੰਦੇ ਕਿ ਅੱਗੇ ਤੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੁਲਿਸ ਨੂੰ ਵੀ ਕੋਈ ਵੀ ਜਿਹੜਾ ਉਹਨੂੰ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ।
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਹੁਣ ਸਥਿਤੀ ਕੀ ਹੈ, ਕਿਸ ਤਰੀਕੇ ਦੇ ਨਾਲ ਉਹ ਟਾਈਮ ਬਤੀਤ ਕਰ ਰਹੇ ਨੇ? ਲੋਕਾਂ ਦੇ ਕਮੈਂਟ ਹੁੰਦੇ ਨੇ ਕਿ ਕਦੋਂ ਬਾਹਰ ਆ ਰਹੇ ਨੇ, ਤੁਹਾਨੂੰ ਵੀ ਬਹੁਤ ਮੈਨੂੰ ਲੱਗਦਾ ਫੋਨ ਆਉਂਦੇ ਹੋਣਗੇ, ਸਵਾਲ ਹੁੰਦੇ ਹੋਣਗੇ ਕਦੋਂ ਬਾਹਰ ਆ ਰਹੇ ਨੇ। ਕੀ ਸਥਿਤੀ ਹੈ, ਕੀ ਚੱਲ ਰਿਹਾ ਕਿ ਕਿਉਂਕਿ ਮੈਂਬਰ ਆਫ ਪਾਰਲੀਮੈਂਟ ਨੇ ਸੈਸ਼ਨ ਇੱਕ ਵੀ ਨਹੀਂ ਹਜੇ ਤੱਕ ਭੁਗਤਾਇਆ, ਕੋਈ ਗੱਲਬਾਤ ਚੱਲ ਰਹੀ ਹੈ?
ਇਹ ਤੇ ਦੇਖੋ ਕਿ ਸਰਕਾਰਾਂ ਦੀ ਧੱਕੇਸ਼ਾਹੀ ਹੈ ਕਿ ਇੱਕ ਪੰਜਾਬ ਤੋਂ ਸਭ ਤੋਂ ਵੱਧ ਤਾਦਾਦ 'ਚ ਵੋਟਾਂ ਲੈ ਕੇ ਜਿੱਤਣ ਵਾਲੇ ਬੰਦੇ ਨੂੰ ਜੇਲ੍ਹ 'ਚ ਬੰਦ ਕੀਤਾ ਹੈ ਕਿ ਜਦੋਂ ਕਿ ਉੱਤੇ ਕੋਈ ਇਹੋ ਜਿਹਾ ਇਹ ਕੋਈ ਜੁਰਮ ਵੀ ਨਹੀਂ ਹੈਗਾ, ਤੇ ਜਿਹੜੇ ਕੋਈ ਐਡੇ ਐਡੇ ਜੁਰਮ ਵਾਲੇ ਬੰਦੇ ਉਹਨਾਂ ਨੂੰ ਤੁਸੀਂ ਪਰੋਲਾਂ 'ਤੇ ਲਿਆ ਕੇ ਉਹਨਾਂ ਨੂੰ ਬੜੇ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ ਕਿ ਤੁਸੀਂ ਜੋ ਮਰਜ਼ੀ ਕਰੋ। ਤੇ ਹੁਣ ਪਿੱਛੇ ਆ ਥੋੜ੍ਹੇ ਦਿਨ ਪਹਿਲਾਂ ਸਾਡੀ ਕੌਮ ਨਾਲ ਇੱਕ ਧੱਕਾ ਹੋਣ ਦੀ ਗੱਲ, ਆਪੇ ਰਾਜੋਆਣਾ ਸਾਹਿਬ ਸੀਗੇ, ਉਹਨਾਂ ਦੇ ਭਰਾ ਦੀ ਮੌਤ ਹੋਈ ਤੇ ਉਹਨਾਂ ਨੂੰ 3 ਘੰਟੇ ਲਈ ਪਰੋਲ ਮਿਲੀ ਤੇ ਉੱਥੇ 21 ਦਿਨ ਦੀ, 50 ਦਿਨ ਦੀ ਇੱਦਾਂ ਦੀਆਂ ਪਰੋਲਾਂ ਹੁੰਦੀਆਂ। ਇਹ ਸਾਨੂੰ ਤੇ ਅਹਿਸਾਸ ਕਰਾਇਆ ਜਾਂਦਾ ਕਿ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਹਾਂ। ਇਸ ਕਰਕੇ ਸਰਕਾਰਾਂ ਨੂੰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮੁੜ ਕੇ ਕਹਿੰਦੇ ਕਿ ਸਿੱਖ ਵਾਇਲੈਂਟ ਆ, ਇਹ ਇੱਦਾਂ ਕਰਦੇ ਆ, ਉੱਦਾਂ ਕਰਦੇ, ਇਹੋ ਜਿਹੇ ਇਹ ਚੀਜ਼ਾਂ ਕਰਦੇ। ਮੇਰਾ ਖਿਆਲ ਹੈ ਕਿ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਜੀ।
ਅਕਾਲੀ ਦਲ ਬਾਰੇ ਕੀ ਸੋਚਦੇ ਹੋ, ਜਿਸ ਤਰੀਕੇ ਨਾਲ ਸਥਿਤੀ ਬਣੀ ਹੋਈ ਹੈ? ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ suukhbirsinghbadal, ਹਾਲਾਂਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ, ਚਿੱਠੀ ਲਿਖ ਦਿੱਤੀ, ਉਹਨਾਂ ਨੇ ਤਨਖਾਹੀਆ ਆਪਣਾ ਦੱਸਤਾ ਕਿ ਮੈਂ ਤਨਖਾਹੀਆ ਹੈਗਾ, ਕਰਾਰ ਕੀਤਾ ਹੋਇਆ ਅਕਾਲ ਤਖਤ ਸਾਹਿਬ ਨੇ।
ਤੁਸੀਂ ਸਥਿਤੀ ਕੀ ਮੰਨਦੇ ਹੋ? ਅਕਾਲੀ ਦਲ ਦਾ ਰਿਵਾਈਵਲ ਹੋਣਾ ਚਾਹੀਦਾ ਕਿ ਅਕਾਲੀ ਦਲ ਬਾਦਲ ਦਾ ਰਿਵਾਈਵਲ ਨਹੀਂ ਹੋਣਾ ਚਾਹੀਦਾ?
ਇਹ ਜੀ ਮੇਰਾ ਖਿਆਲ ਹੈ ਕਿ ਜਦੋਂ ਇਹਨਾਂ ਨੂੰ ਅਸਤੀਫੇ ਦੇਣ ਦੀ ਲੋੜ ਸੀ ਜਾਂ ਜਦੋਂ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਸੀ, ਉਦੋਂ ਇਹਨਾਂ ਨੇ ਪਰਵਾਹ ਨਹੀਂ ਕੀਤੀ। ਉਦੋਂ ਇਹਨਾਂ ਲੋਕਾਂ ਨੂੰ ਸੋਚਿਆ ਕਿ ਲੋਕਾਂ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਕਿ ਜੋ ਮਰਜ਼ੀ ਕਰੀ ਜਾਵਾਂਗੇ। ਹੁਣ ਲੋਕਾਂ ਨੇ ਜਦੋਂ ਇੱਕਦਮ ਗਰਾਊਂਡ 'ਤੇ ਜ਼ਮੀਨ 'ਤੇ ਲਿਆ ਕੇ ਸੁੱਟ ਦਿੱਤਾ ਤੇ ਉਦੋਂ ਸਾਰੇ ਡਰਾਮੇ ਹੋ ਰਹੇ ਆ। ਮੇਰਾ ਖਿਆਲ ਹੈ ਹੁਣ ਮੁਰਦੇ ਦੇ ਮੂੰਹ ਨੂੰ ਘਿਓ ਲਾਉਣ ਦੀ ਤੇ ਕੋਈ ਫਾਇਦਾ ਨਹੀਂ ਹੋਣਾ। ਹੁਣ ਇਹ ਚੀਜ਼ ਹੈ ਕਿ ਇਹ ਹਾਲਾਤ ਇੱਥੋਂ ਤੱਕ ਪਹੁੰਚ ਗਏ ਆ, ਇਸ ਕਰਕੇ ਹੁਣ ਨਵਾਂ ਹੀ ਅਕਾਲੀ ਦਲ ਦੀ ਸਿਰਜਣਾ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਰਲ ਮਿਲ ਕੇ, ਤੇ ਜਿਹੜਾ ਸਾਡੀ ਕੌਮ ਨੂੰ ਬਚਾਇਆ ਜਾ ਸਕਦੇ, ਸਾਰੇ ਪੰਜਾਬ ਨੂੰ ਬਚਾਇਆ ਜਾ ਸਕਦੇ।
ਬਿਲਕੁਲ।
ਹਾਂਜੀ।
ਦੂਜੇ ਪਾਸੇ ਦੋਹਨ ਸਾਹਿਬ ਖੜੇ ਹੋਏ ਨੇ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਲਈ ਪੋਸਟ ਵੀ ਪਾਉਂਦੇ ਸੀਗੇ, ਕਲਸੀ ਸਾਹਿਬ ਹੋਰਾਂ ਦੇ ਲਈ ਵੀ ਇੱਕ ਅਜਿਹੀ ਪੋਸਟ ਪਾਈ ਗਈ ਸੀ ਜਿਸ ਦੇ ਵਿੱਚ ਜ਼ਿਕਰ ਸੀਗਾ ਕਿ ਇੱਕ ਪਾਸੇ ਸਰੋਵਰ ਹੈ ਤੇ ਦੂਜੇ ਪਾਸੇ ਸੂਰਯ ਹੈ। ਇਹ ਹਿੰਦੂ ਪਰਿਵਾਰ ਦੇ ਵਿੱਚੋਂ ਇੱਧਰ ਸਿੱਖ ਫੈਮਿਲੀ ਦੇ ਵਿੱਚ ਆਏ। ਦੁਹਨ ਸਾਹਿਬ, ਤੁਸੀਂ ਇੱਥੇ ਪਹੁੰਚੇ, ਪਹਿਲਾਂ ਤੇ ਸਥਿਤੀ ਬਾਰੇ ਦੱਸੋ, ਇੱਥੇ ਆਏ ਹੋ ਤੇ ਇੱਥੇ ਆ ਕੇ ਜੋ ਇਹ ਸਾਰੀਆਂ ਚੀਜ਼ਾਂ ਦੇਖ ਰਹੀਆਂ ਇਕੱਠੀਆਂ, ਤੁਸੀਂ ਸਾਂਝਾ ਕਰਨ ਦੀ ਕੋਸ਼ਿਸ਼ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। हम भी अपनी हाजिरी लगाने के लिए आए हैं भाई साहब, क्योंकि ये मोर्चा हम सबका साझा मोर्चा है और हरियाणा भी जो है और ख़ासकर हमारा जो जाट भाईचारा है वो भी किसान मूवमेंट के बाद हम सब इकट्ठे हो गए हैं। तो ये लड़ाई केवल सिख पंथ की लड़ाई नहीं है, ये इस देश के जो है सारे जो किसान बिरादरियां हैं या जो दलित मजलूम हैं, उन सब की ये लड़ाई है।
ਬੇਇਨਸਾਫੀ ਦੀ
सबको मिलजुल के इस लड़ाई को लड़ना पड़ेगा। तो इस वास्ते हम तो अपनी हाजिरी लगाने के लिए जो है यहाँ इस मोर्चे के ऊपर आए हैं जी।
ਬਿਲਕੁਲ। ਜਿਸ ਤਰੀਕੇ ਦੇ ਨਾਲ ਇਹ ਵੀ ਹਿੰਦੂ ਪਰਿਵਾਰ ਦੇ ਉੱਤੋਂ ਮੈਨੂੰ ਲੱਗਦਾ ਪ੍ਰਭਾਵਿਤ ਹੋਏ ਹੋਣਗੇ ਉਹ ਚੀਜ਼ਾਂ ਦੇ ਉੱਤੋਂ ਸਾਰੀਆਂ।
ਇਹ ਜੀ ਹੈ ਕਿ ਅਸੀਂ ਗੁਰੂ ਸਾਹਿਬ ਦਾ ਸੰਦੇਸ਼ ਜਿਹਦੇ ਕੋਲ ਵੀ ਪਹੁੰਚਾ ਦਾਂਗੇ ਨਾ, ਇਹ ਮਾਨਵਤਾ ਦੇ ਭਲੇ ਲਈ, ਸਰਬੱਤ ਦੇ ਭਲੇ ਦਾ ਸੰਦੇਸ਼ ਆ। ਊਚ ਨੀਚ ਜਾਤ ਪਾਤ ਤੋਂ ਰਹਿਤ ਇਹ ਗੁਰੂ ਮਹਾਰਾਜ ਦੀ ਜਿਹੜੀ ਹੈ ਸੋਚ ਆ, ਤੇ ਅਸੀਂ ਮੇਰਾ ਖਿਆਲ ਹੈ ਕਿ ਆਮ ਲੋਕਾਂ ਤੱਕ ਪਹੁੰਚਾ ਨਹੀਂ ਸਕੇ। ਜਿਹੜਾ ਵੀ ਉਸ ਚੀਜ਼ ਨੂੰ ਸਮਝ ਲੈਂਦਾ ਉਹ
ਹਾਲਾਂਕਿ ਇਹਨਾਂ ਨੂੰ ਕਿਹਾ ਸੀਗਾ ਕਿ ਖਾਲਿਸਤਾਨੀਆਂ ਦੀ ਅੰਮ੍ਰਿਤਪਾਲ ਦੀ ਮਦਦ ਕਰਦੇ ਨੇ, ਹਮਾਇਤ ਕਰਦੇ ਨੇ, ਇਹਨਾਂ ਨੂੰ ਅਜਿਹੇ ਕਮੈਂਟ ਸੁਣਨੇ ਪਏ।
ਇਹ ਜੀ ਇੱਕ ਉਹ ਤੇ ਮੇਰਾ ਖਿਆਲ ਹੈ ਕਿ ਮੀਡੀਆ ਦਾ ਐਡਾ ਵੱਡਾ ਤੰਤਰ ਆ, ਉਹ ਸਾਨੂੰ ਜਦੋਂ ਕੋਈ ਅਸੀਂ ਕੋਈ ਸੱਚ ਹੱਕ ਸੱਚ ਦੀ ਗੱਲ ਕਰਦੇ ਹਾਂ ਤਾਂ ਉਹ ਸਾਡੇ ਨਾਲ ਇਹੋ ਜਿਹੇ ਕਮੈਂਟ, ਸਾਨੂੰ ਇਹੋ ਜਿਹਾ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਗੁਰੂ ਮਹਾਰਾਜ ਬੜੇ ਬੇਅੰਤ ਆ, ਇਹ ਚੜ੍ਹਦੀ ਕਲਾ 'ਚ ਆ, ਤੇ ਮੇਰਾ ਖਿਆਲ ਹੈ ਕਿ ਇਹਦੇ ਨਾਲ ਹਰਿਆਣੇ 'ਚ ਵੀ ਹੁਣ ਸਿੱਖੀ ਦਾ ਬੋਲਬਾਲਾ ਹੁੰਦਾ ਜਾ ਰਿਹਾ। ਬਹੁਤ ਅਸੀਂ ਸੁਣਨ 'ਚ ਮਿਲਦਾ ਕਿ ਬਹੁਤ ਲੋਕ ਇੱਧਰ ਨੂੰ ਆਉਣ ਦੀ ਆ ਰਹੇ ਆ, ਤੇ ਗੁਰੂ ਮਹਾਰਾਜ ਕਿਰਪਾ ਕਰਨ ਤੇ ਮੇਰਾ ਖਿਆਲ ਹੈ ਗੁਰੂ ਪਾਤਸ਼ਾਹ ਦੀ ਚੜ੍ਹਦੀ ਕਲਾ ਹੋ ਜਾਣੀ।
ਅਖੀਰਲਾ ਸਵਾਲ ਲੈਣਾ ਚਾਹਾਂ, ਕੋਈ ਸੁਨੇਹਾ ਅੰਮ੍ਰਿਤਪਾਲ ਹੋਰਾਂ ਦਾ ਆਇਆ, ਤੁਹਾਡੀ ਗੱਲਬਾਤ ਹੋਈ ਹੋਵੇ? ਕਿਉਂਕਿ 10-15 ਮਿੰਟ ਤਾਂ ਫੋਨ ਤੇ ਗੱਲ ਹੁੰਦੀ ਹੈ, ਕੋਈ ਅਜਿਹਾ ਗੱਲਬਾਤ ਹੋਈ ਹੋਵੇ ਤੁਹਾਡੀ, ਕੋਈ ਸੁਨੇਹਾ ਦੇਣਾ ਚਾਹੁੰਦੇ?
ਸੁਨੇਹਾ ਉਹਨਾਂ ਦਾ ਇਹੋ ਹੀ ਹੈ ਕਿ ਸਾਡੀ ਨੌਜਵਾਨੀ ਨੂੰ, ਸਾਡੇ ਪੰਥ ਨੂੰ ਅਪੀਲ ਆ ਵੀ ਮੇਰੇ ਵੱਲੋਂ ਕਿ ਤੁਸੀਂ ਅੰਮ੍ਰਿਤਧਾਰੀ ਹੋ, ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਰਹਿਤ ਸਮਾਜ ਦੀ ਸਿਰਜਣਾ ਆਪਾਂ ਕਰੀਏ ਸਾਰੇ ਜਣੇ। ਜੋ ਇਹ ਸਾਡੇ ਵਾਸਤੇ ਨਸ਼ੇ ਜਿਹੜੇ ਆ, ਇੱਕ ਸਾਡੇ ਕੌਮ ਵਾਸਤੇ ਕਲੰਕ ਆ ਕਿ ਸਾਨੂੰ ਗੁਰੂ ਸਾਹਿਬ ਨੇ ਨਸ਼ਿਆਂ ਦੀ ਕੋਈ ਇਜਾਜ਼ਤ ਨਹੀਂ ਦਿੱਤੀ, ਸਾਨੂੰ ਨਾਮ ਬਾਣੀ ਦਾ ਨਸ਼ਾ ਕਰਨ ਵਾਸਤੇ ਦਿੱਤਾ ਵਾ, ਤੇ ਉਹ ਅਸੀਂ ਕਰੀਏ, ਚੰਗੇ ਕਰਮ ਕਰੀਏ। ਉਹ ਹੀ ਉਹਨਾਂ ਦਾ ਸੰਦੇਸ਼ ਹੈ ਕਿ ਤੁਸੀਂ ਸਾਡੀ ਨੌਜਵਾਨਾਂ ਨੂੰ ਇਹੋ ਹੀ ਅਪੀਲ ਹੈ ਕਿ ਤੁਸੀਂ ਤਕੜੇ ਹੋ ਆਪਣੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰੋ, ਨਾ ਕਿ ਨਸ਼ਿਆਂ 'ਚ। ਇਹ ਜਿਹੜਾ ਮਨੁੱਖਾ ਜੀਵਨ ਹੈ ਬੜਾ ਕੀਮਤੀ ਆ ਤੇ ਇਹਨੂੰ ਆਪਾਂ ਸੰਭਾਲੀਏ, ਇਹਦੀ ਸੁਚੱਜੀ ਵਰਤੋਂ ਕਰੀਏ।
ਬਿਲਕੁਲ, ਬਹੁਤ ਸ਼ੁਕਰੀਆ। ਬਾਪੂ ਤਰਸੇਮ ਸਿੰਘ ਸਾਡੇ ਨਾਲ ਸੀਗੇ, ਦੂਹਨ ਸਾਹਿਬ ਸੀਗੇ, ਗੱਲਬਾਤ ਕੀਤੀ ਹੈ, ਕੌਮੀ ਇਨਸਾਫ ਮੋਰਚਾ ਦੇ ਵਿੱਚ ਸ਼ਿਰਕਤ ਕੀਤੀ ਹੈ। ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਰਿਗਾਰਡਿੰਗ ਸਵਾਲ ਸੀਗੇ, ਤਾਂ ਨਾਲ ਦੀ ਨਾਲ ਪੰਜਾਬ ਨੂੰ ਲੈ ਕੇ, ਅਕਾਲੀ ਦਲ ਨੂੰ ਲੈ ਕੇ ਸਵਾਲ ਸੀਗੇ ਤੇ ਇਹਨਾਂ ਨੇ ਆਪਣੇ ਜਿਹੜੇ ਨੇ ਵਿਚਾਰ ਸਾਂਝੇ ਕੀਤੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।